ਹੈਲੋ ਦੋਸਤੋ, ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਇੱਕ ਨਵੀਂ ਵੀਡੀਓ, ਜਿਸ ਵਿੱਚ ਅਸੀਂ ਆਪਦੇ ਫਾਰਮ ਦਾ ਇੱਕ ਨਵਾਂ ਮੈਂਬਰ ਤੁਹਾਡੇ ਨਾਲ ਇੰਟਰੋਡਿਊਸ ਕਰਨ ਜਾ ਰਹੇ ਹਾਂ। ਸਕਰੀਨ ਤੇ ਚੱਲ ਰਹੀ ਤੁਹਾਡੇ ਸਾਹਮਣੇ ਨੁਕਰੀ ਬੱਚੀ ਸਾਡੇ ਫਾਰਮ ਤੇ ਬਿਲਕੁਲ ਨਵੀਂ ਆਈ ਹੈ ਤੇ ਅੱਜ ਪਹਿਲਾ ਦਿਨ ਹੈ ਇਸ ਨੂੰ ਇਸ ਰਾਊਂਡ ਪੈਨ ਦੇ ਵਿੱਚ ਛੱਡਿਆ। ਇਸ ਬੱਚੀ ਬਾਰੇ ਜੇ ਤੁਹਾਨੂੰ ਦੱਸਾਂ ਤੇ ਇਹ ਬੱਚੀ ਹੈ ਜੀ ਮਹਾਦੇਵ ਘੋੜੇ ਦੀ, ਜੋ ਕਿ ਆਕਲੀਆ ਪਿੰਡ ਦੇ ਵਿੱਚ ਹੈ ਬਾਈ ਗੁਰਭੇਜ ਕੋਲੇ। 70 ਇੰਚ ਕੁ ਉਸ ਘੋੜੇ ਦੀ ਹਾਈਟ ਹੈ ਤੇ ਅਰਜਨ ਰੌਲੀ ਵਾਲੇ ਦਾ ਉਹ ਪੁੱਤ ਹੈ। ਸੋ ਇਸ ਬੱਚੀ ਬਾਰੇ ਦੱਸੀਏ ਤੇ ਇਸ ਦੀ ਉਮਰ ਹੈ ਜੀ 10 ਮਹੀਨੇ, ਹਾਈਟ ਇਹਦੀ 58 ਪਲੱਸ ਹੈ। ਇਹ ਜਦੋਂ ਅਸੀਂ ਇੱਕ ਦਿਨ ਹੀ ਹੋਇਆ ਨਵੀਂ ਲਿਆਂਦੀ ਨੂੰ ਤੇ ਇਸ ਨੂੰ ਬਾਹਰ ਰਿੰਗ ਦੇ ਵਿੱਚ ਪਹਿਲਾਂ ਤਾਂ ਇਕੱਲੀ ਨੂੰ ਛੱਡਿਆ ਤਾਂ ਕਿ ਥੋੜ੍ਹਾ ਜਿਹਾ ਇਸ ਨੂੰ ਏਰੀਏ ਦਾ ਥੋੜ੍ਹੀ ਸਮਝ ਆ ਜੇ। ਫਿਰ ਉਸ ਤੋਂ ਬਾਅਦ ਜਿਹੜੀਆਂ ਸਾਡੀਆਂ ਘੋੜੀਆਂ ਸ਼ਾਂਤ ਸੁਭਾਅ ਦੀਆਂ ਉਹਨਾਂ ਨਾਲ ਵੀ ਇਹਨੂੰ ਇੰਟਰੋਡਿਊਸ ਕਰਾਇਆ ਗਿਆ, ਕਿਉਂਕਿ ਅਸੀਂ ਤਕਰੀਬਨ ਸਾਰੀਆਂ ਘੋੜੀਆਂ ਹੀ ਬਾਹਰ ਪੈਡਕ ਦੇ ਵਿੱਚ ਇਕੱਠੀਆਂ ਛੱਡ ਦਿੰਦੇ ਹਾਂ, ਪਰ ਜਦੋਂ ਕੋਈ ਨਵਾਂ ਐਨੀਮਲ ਆਉਂਦਾ ਹੈ ਤਾਂ ਉਹਨੂੰ ਅਸੈਪਟ ਕਰਨ ਦੇ ਵਿੱਚ ਘੋੜੀਆਂ ਥੋੜ੍ਹਾ ਟਾਈਮ ਲਾਉਂਦੀਆਂ। ਇਸ ਕਰਕੇ ਅਸੀਂ ਸਭ ਤੋਂ ਪਹਿਲਾਂ ਜਿਹੜੀਆਂ ਸਾਡੀਆਂ ਸ਼ਾਂਤ ਘੋੜੀਆਂ ਅਤੇ ਥੋੜ੍ਹੀਆਂ ਫਰੈਂਡਲੀ ਹੈ ਨਵੀਆਂ ਘੋੜੀਆਂ ਨਾਲ ਜਾਂ ਨਵੇਂ ਬੱਚਿਆਂ ਨਾਲ, ਪਹਿਲਾਂ ਉਹ ਦੋ ਘੋੜੀਆਂ ਛੱਡੀਆਂ, ਜਿਵੇਂ ਕਿ ਜੈਸੀਕਾ ਅਤੇ ਸਾਡੀ ਸ਼ਹਿਜ਼ਾਦੀ ਘੋੜੀ ਹੈ, ਜੋ ਕਿ ਬਹੁਤ ਹੀ ਫਰੈਂਡਲੀ ਰਹਿੰਦੀ ਹੈ ਬਾਕੀ ਸਾਰੇ ਬੱਚਿਆਂ ਦੇ ਨਾਲ ਜਾਂ ਕੋਈ ਨਵੀਂ ਘੋੜੀ ਆ ਜੇ। ਸਾਨੂੰ ਐਂ ਸੀ ਵੀ ਸਭ ਤੋਂ ਪਹਿਲਾਂ ਇਹਨਾਂ ਨਾਲ ਦੋਸਤੀ ਹੋ ਜੇ। ਜਦੋਂ ਦੋਸਤੀ ਹੋ ਜੀ ਅਤੇ ਉਸ ਤੋਂ ਬਾਅਦ ਇਹ ਪ੍ਰੋਟੈਕਟ ਕਰਦੀਆਂ, ਜਦੋਂ ਕਿ ਦੂਜੀਆਂ ਘੋੜੀਆਂ ਇਸ ਨੂੰ ਹਾਰਮ ਕਰਦੀ ਜਾਂ ਇਹਨੂੰ ਥੋੜ੍ਹਾ ਜਿਹਾ ਦਬਾਉਣ ਦੀ ਕੋਸ਼ਿਸ਼ ਕਰਨਗੀਆਂ ਅਤੇ ਇਹ ਬਾਅਦ 'ਚੋਂ ਅੱਗੇ ਆ ਕੇ ਉਹਨੂੰ ਪ੍ਰੋਟੈਕਟ ਵੀ ਬਹੁਤ ਕਰਦੀਆਂ। ਸੋ ਇਹ ਵੇਖਣ ਵਾਲੀਆਂ ਗੱਲਾਂ, ਤੁਸੀਂ ਜਿਹੜੇ ਨਵਾਂ ਘੋੜਾ ਪਾਲਕ ਹੈ ਉਹਨਾਂ ਵਾਸਤੇ ਬਹੁਤ ਜ਼ਰੂਰੀ ਹੈ ਕਿ ਇੱਕੋ ਵਾਰੀ ਜੇ ਤੁਸੀਂ ਸਾਰੀਆਂ ਘੋੜੀਆਂ ਦੇ ਵਿੱਚ ਜੇ ਛੱਡਦੇ ਹੋ, ਉਹਦੇ ਵਿੱਚ ਇਸ ਬੱਚੀ ਨੂੰ ਜਾਂ ਕਿਸੇ ਐਨੀਮਲ ਛੱਡਦੇ ਹੋ ਤਾਂ ਉਹਨੂੰ ਸੱਟ ਫੇਟ ਦੂਜੀਆਂ ਘੋੜੀਆਂ ਲਾ ਸਕਦੀਆਂ। ਅਸੈਪਟੈਂਸ ਬਹੁਤ ਜ਼ਰੂਰੀ ਹੈ ਵੀ ਨਵੇਂ ਬੱਚੇ ਨੂੰ ਇਹ ਐਕਸੈਪਟ ਕਰ ਲੈਣ। ਸੋ ਇੱਕ ਛੋਟੀ ਜਿਹੀ ਜਾਣਕਾਰੀ ਸੀ ਤੁਹਾਡੇ ਲਈ ਕਿ ਤੁਸੀਂ ਵੀ ਜਦੋਂ ਵੀ ਕੋਈ ਨਵਾਂ ਐਨੀਮਲ ਲੈ ਕੇ ਆਉਂਦੇ ਹੋ ਤਾਂ ਇਹਨਾਂ ਨੂੰ ਇੰਟਰੋਡਿਊਸ ਜ਼ਰੂਰ ਆਪਸ ਦੇ ਵਿੱਚ ਕਰੋ ਤਾਂ ਕਿ ਆਪਸ 'ਚ ਲੜਨ ਨਾ, ਕੋਈ ਸੱਟ ਫੇਟ ਤੋਂ ਬਚਣ। ਅਤੇ ਰਾਊਂਡ ਪੈਨ ਬਾਰੇ ਤਾਂ ਆਪਾਂ ਇਸ ਤੋਂ ਪਹਿਲਾਂ ਵੀ ਵੀਡੀਓ ਬਣਾਈ ਵੀ ਹੈ, ਜੇ ਕਿਸੇ ਨੂੰ ਫਿਰ ਵੀ ਕੋਈ ਰਾਊਂਡ ਪੈਨ ਦੀ ਜਾਣਕਾਰੀ ਚਾਹੀਦੀ ਹੈ ਤਾਂ ਸਾਨੂੰ ਤੁਸੀਂ ਪੁੱਛ ਸਕਦੇ ਹੋ। ਅਤੇ ਰਾਊਂਡ ਪੈਨ ਦੇ ਵਿੱਚ ਸਾਡੀ ਐਕਸਰਸਾਈਜ਼ ਤਾਂ ਡੇਲੀ ਹੋ ਰਹੀ ਹੈ, ਬੱਚਿਆਂ ਦੀ ਅਸੀਂ ਐਕਸਰਸਾਈਜ਼ ਸਵੇਰੇ ਡੇਲੀ ਜ਼ਰੂਰ ਕਰਾਉਂਦੇ ਹੀ ਕਰਾਉਂਦੇ ਹਾਂ। ਹਰ ਬੱਚੇ ਨੂੰ 15 ਤੋਂ 20 ਮਿੰਟ ਲੰਜਿੰਗ ਮਿਲਦੀ ਹੈ ਅਤੇ ਉਸ ਤੋਂ ਬਾਅਦ ਘੋੜੀਆਂ ਨੂੰ ਇਕੱਠੀਆਂ ਨੂੰ ਲੰਜਿੰਗ ਦੇ ਦਿੰਦੇ ਹਾਂ, ਤਿੰਨ ਤਿੰਨ ਕਰਕੇ ਜਾਂ ਦੋ ਦੋ ਕਰਕੇ। ਸੋ ਰਾਊਂਡ ਪੈਨ ਦਾ ਸਾਨੂੰ ਤਾਂ ਬਹੁਤ ਬੈਨੀਫਿਟ ਮਿਲਿਆ, ਬੱਚਿਆਂ ਦੇ ਮਸਲ, ਬੱਚਿਆਂ ਦੀ ਗਰੋਥ, ਬੱਚਿਆਂ ਦੀ ਹਾਈਟ ਦਾ ਰਾਜ਼ ਜਿਹੜਾ ਹੈ ਉਹ ਸਾਰਾ ਇਹਨਾਂ ਦੀ ਐਕਸਰਸਾਈਜ਼ ਅਤੇ ਇਹਨਾਂ ਦੀ ਡਾਈਟ 'ਤੇ ਟਿਕਿਆ ਹੋਇਆ। ਸੋ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਨਵੀਂ ਬੱਚੀ ਤੁਹਾਨੂੰ ਕਿਹੋ ਜਿਹੀ ਲੱਗੀ ਇਸ ਬਾਰੇ ਵੀ ਜ਼ਰੂਰ ਦੱਸਿਓ। ਬਾਕੀ ਵੀਡੀਓ ਦੇ ਨਾਲ ਬਣੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਲਈ ਤੁਹਾਨੂੰ ਫਿਰ ਮਿਲਾਂਗੇ। ਕੋਈ ਨਵੇਂ ਸੁਜੈਸ਼ਨ ਨੇ ਸਾਡੇ ਪ੍ਰਤੀ, ਕੋਈ ਨਵੀਂ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਤੇ ਸਾਨੂੰ ਜ਼ਰੂਰ ਕਮੈਂਟ ਕਰਕੇ ਜਾਂ ਜਿਵੇਂ ਫੋਨ ਕਰਕੇ ਦੱਸਦੇ ਰਿਹਾ ਕਰੋ। ਅਸੀਂ ਸਾਰਿਆਂ ਲਈ ਕੋਸ਼ਿਸ਼ ਕਰਦੇ ਹਾਂ ਵੀ ਜਿਹੜੇ ਕੋਈ ਨਵੇਂ ਘੋੜਾ ਪਾਲਕ ਹੈ ਉਹਨਾਂ ਨੂੰ ਇਹ ਜਾਣਕਾਰੀ ਉਹਨਾਂ ਦੇ ਘਰ ਤੱਕ, ਉਹਨਾਂ ਦੇ ਫੋਨ 'ਚ ਮਿਲਦੀ ਰਹੇ। ਧੰਨਵਾਦ।